ਖਬਰ ਲੈਂਦੇ ਹਾਂ ਤਰਨਤਾਰਨ ਤੋਂ, ਜਿੱਥੇ ਕਿ ਰੇਲਵੇ ਸਟੇਸ਼ਨ ਦੇ ਸਾਹਮਣੇ ਪਤੀ ਪਤਨੀ ਚਾਹ ਬਣਾਉਣ ਦਾ ਕੰਮ ਕਰਦੇ ਸੀ, ਜਿੱਥੇ ਕਿ ਸ਼ਾਮ ਹੋਣ ਤੇ ਉਹ ਆਪਣਾ ਨਿੱਜੀ ਸਮਾਨ ਇੱਕ ਆਟੋ ਰਿਕਸ਼ਾ ਦੇ ਵਿੱਚ ਰੱਖ ਰਹੇ ਸੀ, ਜਿੱਥੇ ਕਿ ਅਚਾਨਕ ਆਈ ਹਨੇਰੀ ਝੱਖੜ ਦੇ ਕਾਰਨ ਚਾਹ ਬਣਾਉਣ ਵਾਲੇ ਵਿਅਕਤੀ ਦੇ ਉੱਪਰ ਅਚਾਨਕ ਕੰਧ ਡਿੱਗ ਗਈ ਅਤੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਲੋਕਾਂ ਦੀ ਮਦਦ ਦੇ ਨਾਲ ਕੰਧ ਦੇ ਹੇਠੋਂ ਕੱਢ ਕੇ ਤਰਨਤਾਰਨ ਦੇ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ ਗਿਆ ਹੈ। ਇਸ ਸੰਬੰਧੀ ਜਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਬਹੁਤ ਗਰੀਬ ਪਰਿਵਾਰ ਹੈ, ਜਿੱਥੇ ਕਿ ਆਪਣੇ ਘਰ ਦਾ ਗੁਜ਼ਾਰਾ ਚਾਹ ਵੇਚ ਕੇ ਹੀ ਕਰਦੇ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਰੇਲਵੇ ਸਟੇਸ਼ਨ ਦੇ ਸਾਹਮਣੇ ਅ, ਵੱਡੀ ਹੈ ਤਗੜੀ ਕੰਧ ਡਿੱਗੀ ਉਹ ਵਿਚਾਰੇ ਚਾਹ ਵਾਲੇ ਦੇ ਉੱਤੇ ਤੇ ਹਸਪੀਟਲ ਲੈ ਗਏ ਆ। ਬਹੁਤ ਗਰੀਬ ਮਾਰ ਹੋਈ ਉਹਦੇ ਨਾਲ ਵਿਚਾਰੇ ਨਾਲ।
ਕਿੰਨੀ ਕੁ ਉਹਦੇ ਸੱਟ ਲੱਗੀ? ਕੰਧ ਦੇ ਥੱਲੇ ਆ ਗਿਆ?
ਆਹੋ, ਥੱਲਿਓਂ ਕੱਢਿਆ ਆ ਗਿਆ।
ਤੇ ਕੀ ਐਂਬੂਲੈਂਸ ਆਈ ਹੁਣ ਮੌਕੇ ਤੇ?
ਨਹੀਂ, ਅਜੇ ਨਹੀਂ ਆਈ, ਉਹਨੂੰ ਘੁਲਾਤਾ ਵਾ ਬੈਟਰੀ ਵਾਲੀ ਤੇ ਰੇਲਵੇ ਸਟੇਸ਼ਨ ਦੇ ਸਾਹਮਣੇ।
ਚਿਰ ਪਹਿਲਾਂ ਜਿਹੜਾ ਹੋਇਆ ਹੁਣ?
ਆ ਪੰਜ ਸੱਤ ਮਿੰਟ ਹੀ ਹੋਏ, ਹਨੇਰੀ ਆਈ ਜਿੰਦੀ ਤੂਫਾਨ ਵਰਗੀ, ਉਹ ਵਿਚਾਰੇ ਡਿੱਗੇ, ਅਸੀਂ ਭੱਜੇ ਆਏ ਉਧਰੋਂ, ਬਸ ਇਹੀ ਕੁਝ ਦੇਖਿਆ।
ਕੰਧ ਡਿੱਗ ਪਈ?
ਵਿਚਾਰੇ ਉਹਦੇ ਘਰ ਦੇ ਉੱਤੇ ਡਿੱਗੀ ਵਿਚਾਰੇ ਦੇ।
ਕਿੱਦਾਂ ਹੁਣ ਇਹਦੀ ਹਾਲਤ ਕਿੱਦਾਂ ਦੀ?
ਐ ਤੇ ਹੁਣ ਭਗਵਾਨ ਨੂੰ ਪਤਾ ਵਾ, ਪਰਮਾਤਮਾ ਹੀ ਉਹਦਾ ਠੀਕ ਕਰੇ।